ਇੱਕ ਸੌ ਉਨਾਨਵੇਂ ਬੱਚਿਆਂ ਨੇ ਜੇਈ ਟੈਸਟ ਕਲੀਅਰ ਕੀਤਾ। ਇੱਥੇ ਅੱਜ ਮਾਪਿਆਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ। ਬਹੁਤ ਖੁਸ਼ ਨੇ ਉਹ, ਮਾਣ ਨਾਲ ਦੱਸਦੇ ਆ ਕਿ ਸਾਡਾ ਬੱਚਾ ਜਿਹੜਾ ਸਰਕਾਰੀ ਐਲ- ਅਹ ਜਿਹੜਾ ਸਕੂਲ ਦੇ ਵਿੱਚ ਪੜ੍ਹਦਾ। ਸੋ ਕਿਉਂਕਿ ਅਸੀਂ ਵਾਅਦਾ ਕੀਤਾ ਸੀਗਾ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਅਸੀਂ ਕਸਬਿਆਂ ਪਿੰਡਾਂ 'ਚ ਰੋਡ ਸ਼ੋਅ ਬਾਈ ਦੇ ਵਿੱਚ ਲੈ ਕੇ ਜਾ ਰਹੇ ਸੀ ਕਿ ਅਸੀਂ ਸਕੂਲਾਂ ਦੀ ਨੁਹਾਰ ਬਦਲਾਂਗੇ, ਅਸੀਂ ਹਸਪਤਾਲਾਂ ਦੀ ਨੁਹਾਰ ਬਦਲਾਂਗੇ, ਅਸੀਂ ਬਿਜਲੀ ਤੁਹਾਨੂੰ ਮੁਫਤ ਦੇਵਾਂਗੇ, ਅਸੀਂ ਇਨਫਰਾਸਟ੍ਰਕਚਰ ਲੈ ਕੇ ਆਵਾਂਗੇ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਬਹੁਤ ਸਾਰੀਆਂ ਗਰੰਟੀਆਂ ਉਹਦੇ ਚੋਂ ਅਸੀਂ ਪੂਰੀਆਂ ਕਰਤੀਆਂ। ਬਹੁਤ ਸਾਰੀਆਂ ਇਹੋ ਜਿਹੀਆਂ ਵੀ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਿਹਾ ਵੀ ਨਹੀਂ ਸੀ। ਮਿਸਾਲ ਵਜੋਂ ਟੋਲ ਪਲਾਜ਼ੇ ਬੰਦ ਕਰਨੇ, ਜਿਹਦੇ ਨਾਲ ਸਤਾਰਾਂ ਟੋਲ ਪਲਾਜ਼ੇ ਬੰਦ ਕਰਨ ਨਾਲ ਬਾਹਠ ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਹੈ। ਸੋ ਐਮਐਲਏ ਜਿਹੜੇ ਨੇ ਸਾਡੇ ਵਿਧਾਇਕ ਜਾਂ ਐਕਸ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਪੈਨਸ਼ਨਾਂ ਸੀ, ਉਹ ਉਹ ਅਸੀਂ ਸੱਤ ਸੱਤ ਪੈਨਸ਼ਨਾਂ ਵਾਲੇ ਵੀ ਸੀਗੇ, ਉਹਨਾਂ ਨੂੰ ਅਸੀਂ ਇੱਕ ਪੈਨਸ਼ਨ ਤੇ ਲੈ ਕੇ ਆਏ ਹਾਂ। ਤੇ ਪੰਜਾਬ ਹਰ ਰੋਜ਼ ਕੋਈ ਨਾ ਕੋਈ ਨਵੀਂ ਮੱਲ ਮਾਰ ਰਿਹਾ ਤਰੱਕੀ ਵੱਲ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਆਪਣੇ ਕੈਮਰੇ ਰਾਹੀਂ ਪੰਜਾਬ ਨੂੰ ਬਦਲਦਾ ਦਿਖਾ ਰਹੇ ਹੋ ਔਰ ਬਦਲਦਾ ਪੰਜਾਬ ਤੁਹਾਨੂੰ ਤੁਹਾਡੇ ਕੈਮਰੇ ਜਿਹੜੇ ਨੇ ਉਹ ਉਹਨਾਂ ਰਾਹੀਂ ਲੋਕ ਵੀ ਦੇਖ ਰਹੇ ਨੇ। ਸੋ ਮੈਂ ਤੁਹਾਡਾ ਧੰਨਵਾਦ ਤੁਹਾਡਾ ਵੀ ਕਰਦਾ, ਸਾਰੇ ਮਾਪਿਆਂ ਦਾ, ਟੀਚਰ ਸਾਹਿਬਾਨ ਦਾ, ਮਨੀਸ਼ ਸਿਸੋਦੀਆ ਜੀ ਜਿਨ੍ਹਾਂ ਨੂੰ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਦੇ ਮੋਢੀ ਦੇ ਤੌਰ ਤੇ ਜਾਣਿਆ ਜਾਂਦਾ ਦੇਸ਼ ਦੇ ਵਿੱਚ, ਦਿੱਲੀ ਦੇ ਸਕੂਲਾਂ ਦੀ ਜਿਹੜੀ ਸ਼ੁਰੂਆਤ ਕੀਤੀ ਸੀ। ਸੋ ਹੁਣ ਪੰਜਾਬ ਦੇ ਸਕੂਲਾਂ ਦੀ ਤੁਸੀਂ, ਮੈਂ ਕਹਿੰਦਾ ਕਿ ਇੱਥੋਂ ਹੀ ਨਾ ਚਲੇ ਜਾਇਓ ਬਾਹਰ, ਤੁਸੀਂ ਸਕੂਲ ਦਾ ਜਿਹੜਾ ਨਵਾਂ ਬਲਾਕ ਹੈ ਉਹ ਵੀ ਦੇਖ ਕੇ ਜਾਇਓ, ਬੱਚਿਆਂ ਨਾਲ ਗੱਲ ਕਰਕੇ ਵੀ ਜਾਇਓ, ਮਾਪਿਆਂ ਨਾਲ ਵੀ ਗੱਲ ਕਰਿਓ ਕਿ ਤਾਂ ਕਿ ਆਪਾਂ ਨੂੰ ਇਹ ਲੱਗੇ ਕਿ ਹਾਂ ਜੋ- ਜੋ ਜਿਹੜੇ ਬੱਚੇ ਇੱਥੇ ਆ ਰਹੇ ਨੇ ਉਹ ਕੀ ਕਹਿ ਰਹੇ ਨੇ, ਜਿਹੜੇ ਮਾਪੇ ਇੱਥੇ ਬੱਚਿਆਂ ਨੂੰ ਭੇਜ ਰਹੇ ਨੇ ਉਹਨਾਂ ਦਾ ਕੀ ਵਿਊ।
ਸਤਾਰਾਂ ਹਜ਼ਾਰ ਸਕੂਲ ਆ ਜਿਹੜਾ ਸਕੂਲ ਆਫ ਐਮੀਨੈਂਸ ਦੇ ਵਿੱਚ ਹੀ ਜਿਹੜਾ ਹੈਗਾ ਹਟਾਇਆ ਤੇ ਬਾਕੀ ਅੱਧ- ਜਿਹੜੇ ਟੀਚਰਾਂ ਤੋਂ ਅਦਰ ਜੇ ਕੰਮ ਲਏ ਜਾਂਦੇ ਨੇ, ਉਸ ਅੱਜ ਕਿ ਅਸੀਂ ਆਟਾ ਦਾਲ ਤੱਕ ਠੀਕ ਲੈਂਦੇ ਆ, ਹੋਰ ਰਿਪੋਰਟਾਂ ਬਣਾਉਂਦੇ ਨੇ।
ਨਹੀਂ ਨਹੀਂ ਉਹ ਜਿਹੜਾ ਜਿਹੜਾ ਕੈਂਪਸ ਮੈਨੇਜਰ ਤਾਂ ਉਹ ਤਾਂ ਸਾਰੇ ਸਕੂਲਾਂ ਵਾਸਤੇ ਹੈ। ਕੈਂਪਸ ਮੈਨੇਜਰ, ਚੌਕੀਦਾਰ, ਬਲਕਿ ਸਕੂਲ ਦਾ ਟਾਈਮ ਖਤਮ ਹੋਣ ਤੋਂ ਬਾਅਦ ਵੀ ਸਕੂਲ 'ਚ ਕੌਣ ਆਉਂਦਾ ਹੈ? ਕਈ ਵਾਰੀ ਸਕੂਲ ਖਤਮ ਹੋਣ ਤੋਂ ਬਾਅਦ ਉੱਥੇ ਕੋਈ ਅਵਾਰਾਗਰਦ ਜਾਂ ਨਸ਼ੇੜੀ ਚਲੇ ਜਾਂਦੇ ਆ, ਕੋਈ ਅਹ, ਅਸ਼ਲੀਲ ਗੱਲਾਂ ਉੱਥੇ ਕੰਧਾਂ ਤੇ ਬਾਥਰੂਮਾਂ 'ਚ ਲਿਖ ਜਾਂਦੇ ਆ। ਉਹ ਉਹ ਅਸੀਂ ਬਾਅਦ 'ਚ ਵੀ ਸਕੂਲ ਦੀ ਰਾਖੀ ਕਰਨੀ ਹੈ। ਕੈਮਰੇ ਕੈਮਰੇ ਵੀ ਲਾਏ ਨੇ ਸਕੂਲਾਂ 'ਚ, ਅੰਦਰ ਵੀ ਤੇ ਬਾਹਰ ਵੀ, ਕਿ ਸਕੂਲਾਂ ਨੂੰ ਅਸੀਂ ਸਕੂਲ ਬਣਾ ਕੇ ਵਿੱਦਿਆ ਦਾ ਮੰਦਿਰ ਬਣਾ ਕੇ ਰੱਖੀਏ।
ਸੀਐਮ ਸਾਹਿਬ, ਬਜਟ ਹੋ ਕੇ ਹਟਿਆ, ਪਰ ਜਿਹੜਾ ਸਿੱਖਿਆ ਕ੍ਰਾਂਤੀ ਹੈ, ਬਾਰਾਂ ਹਜ਼ਾਰ ਸਕੂਲਾਂ ਦੀ ਗੱਲ ਕੀਤੀ ਜਾ ਰਹੀ ਹੈ, ਕੁੱਲ ਕਿੰਨਾ ਬਜਟ ਜਿਹੜਾ ਇਸ ਲਈ ਰੱਖਿਆ ਗਿਆ ਔਰ ਜਿੰਨੇ ਵੀ ਸਕੂਲ ਆਫ ਐਮੀਨੈਂਸ ਬਣਨੇ ਨੇ ਕਿੰਨਾ?
ਪਹਿਲੀ ਵਾਰ ਹੋਇਆ ਕਿ ਸਤਾਰਾਂ ਹਜ਼ਾਰ ਕਰੋੜ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਵਾਸਤੇ ਰੱਖਿਆ ਗਿਆ। ਉੱਨੀ ਹਜ਼ਾਰ ਦੋ ਸੌ ਸਕੂਲ ਹੈ, ਲਗਭਗ ਸਾਰੇ ਸਕੂਲਾਂ ਦੀਆਂ ਜਿਹੜੀਆਂ ਬਾਉਂਡਰੀਆਂ ਬਣ ਗਈਆਂ। ਬਹੁਤ ਸਾਰੇ ਸਕੂਲਾਂ ਦੀਆਂ ਬਾਉਂਡਰੀਆਂ ਹੀ ਨਹੀਂ ਸੀਗੇ, ਪਸ਼ੂ ਡੰਗਰ ਆ, ਫਿਰਦੇ ਰਹੇ ਸੀ। ਲਗ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਤੇ ਬਾਥਰੂਮ ਤੋਂ ਬਿਨਾਂ ਕੋਈ ਸਕੂਲ ਨਹੀਂ। ਟੀਚਰਾਂ ਦੀਆਂ ਭਰਤੀਆਂ ਹਰ ਰੋਜ਼, ਹੁਣ ਹਜੇ ਚੌਦਾਂ ਸੌ ਟੀਚਰ ਹਜੇ ਹੋਰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਪ੍ਰਿੰਸੀਪਲ ਉਹ ਇੱਕ ਲੀਗਲ ਜਿਹੜਾ ਮਾਮਲਾ ਫਸਿਆ ਹੋਇਆ ਸੀ ਉਹਨੂੰ ਵੀ ਕਲੀਅਰ ਕਰਕੇ ਕਿ ਕਿ ਕਿਹੜੇ ਪ੍ਰਮੋਟਿਡ ਪ੍ਰਿੰਸੀਪਲ ਬਣਨਗੇ, ਕਿਹੜੇ ਡਾਇਰੈਕਟ ਰੱਖਣੇ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਫੈਸਲਾ ਹੋ ਜਾਊਗਾ।
ਐਪਲੀਕੇਸ਼ਨ ਜ਼ਿਆਦਾ ਆ ਰਹੀਆਂ ਨੇ, ਸੀਟਾਂ ਘੱਟ ਨੇ। ਤੁਸੀਂ ਵਧਾਓਗੇ ਸੀਟਾਂ ਨਾਲ ਟਾਈਮ ਵਿੱਚ, ਕਿਉਂਕਿ ਐਡਮਿਸ਼ਨ ਵਾਸਤੇ ਲੱਖਾਂ ਚ ਆ ਰਹੀਆਂ ਨੇ।
ਨਹੀਂ, ਪਹਿਲੀ ਗੱਲ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਕਾਰੀ ਸਕੂਲਾਂ ਵਾਸਤੇ ਸਿਫਾਰਸ਼ਾਂ ਆ ਰਹੀਆਂ ਨੇ। ਨਹੀਂ ਤਾਂ ਸਰਕਾਰੀ ਸਕੂਲ ਤੇ ਖਾਲੀ ਪਏ ਹੁੰਦੇ ਸੀ, ਸਰਕਾਰੀ ਕਾਲਜ ਖਾਲੀ ਪਏ ਹੁੰਦੇ ਸੀ। ਹੁਣ ਸਰਕਾਰੀ ਸਕੂਲ ਵੀ ਜਿਹੜੇ ਨੇ, ਉਹ ਸੀਟਾਂ ਵਧਾਉਣੀਆਂ ਪਈਆਂ, ਵਧਾਵਾਂਗੇ। ਹੋਰ ਸਕੂਲ ਬਣਾਉ- ਬਣਾਉਣਾ ਪਿਆ ਆਲੇ ਦੁਆਲੇ, ਕਿਉਂਕਿ ਆਪਣੇ ਕੋਲੇ ਉੱਨੀ ਹਜ਼ਾਰ ਤੋਂ ਜ਼ਿਆਦਾ ਸਕੂਲ ਹੈ, ਤੇ ਹੋਰ ਕਿਸੇ ਹੋਰ ਸਕੂਲ ਨੂੰ ਅਪਗ੍ਰੇਡ ਕਰਨਾ ਪਿਆ, ਦਸਵੀਂ ਤੋਂ ਬਾਰ੍ਹਵੀਂ ਦਾ ਕਰਨਾ ਪਿਆ, ਤਾਂ ਦਸਵੀਂ ਤੋਂ ਬਾਰ੍ਹਵੀਂ ਦਾ ਕਰਾਂਗੇ। ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਪੁੱਛਣਾ ਚਾਹੁੰਦਾ ਹਾਂ ਵੀ ਜ਼ਿੰਮੇਵਾਰ ਮਿਨਿਸਟਰ ਨੇ ਹੁਣ ਉਹ, ਕੀ ਪੇਰੈਂਟਸ ਨੂੰ ਨਹੀਂ ਹੱਕ ਹੈਗਾ ਇਹ ਕਿ ਮੇਰਾ ਟੀ- ਜਿਹੜਾ ਮੇਰੇ ਬੱਚੇ ਨੂੰ ਟੀਚਰ ਪੜਾਉਂਦਾ ਉਹ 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 ਮੈਨੂੰ ਦੱਸੇ ਕਿ ਕੀ ਪੜ੍ਹਾ ਰਿਹਾ? ਜੇ ਉਹ ਨਹੀਂ ਆਇਆ ਟੀਚਰ, ਤਾਂ ਦੱਸਿਆ ਜਾਵੇ ਉਹਨਾਂ ਨੂੰ ਕਿ ਉਹਦੀ ਥਾਂ ਤੇ ਅੱਜ ਉਹ ਕੌਣ ਪੜ੍ਹਾਊਗਾ ਉਸ ਸਬਜੈਕਟ ਨੂੰ। ਸੋ ਮੋਨੀਟਰਿੰਗ ਕਰਨਾ ਤਾਂ ਕੋਈ ਕੋਈ ਗਲਤ ਗੱਲ ਨਹੀਂ। ਅਸੀਂ ਕਿਸੇ ਇਸ ਸਕੂਲ 'ਚ ਹਿੱਸਾ ਤਾਂ ਨਹੀਂ ਪਾਉਣਾ ਇਹ, ਨਾ ਕਿਸੇ ਕ- ਕ- ਕਿਸੇ ਅ, ਅ, ਖੱਡ 'ਚ ਹਿੱਸਾ ਪਾਉਣਾ ਆ, ਨਾ ਕਿਸੇ ਅ, ਬੱਸ 'ਚ ਹਿੱਸਾ ਪਾਉਣਾ ਹੈ ਵੀ ਇਹ ਸਕੂਲ 'ਚ ਬੱਸਾਂ ਜਿਹੜੀਆਂ ਭਗਵੰਤ ਮਾਨ ਦੀਆਂ ਚੱਲਿਆ ਕਰਨਗੀਆਂ। ਠੀਕ ਹੈ ਨਾ? ਇਹ ਸਿੱਖਿਆ ਕ੍ਰਾਂਤੀ ਹੈ। ਜੇ ਸਿੱਖਿਆ ਤੋਂ ਉਹਨਾਂ ਨੂੰ ਅਲਰਜੀ, ਅਸੀਂ ਕੀ ਕਰੀਏ? ਦੰਗੇ ਦੂੰਗੇ ਕਰਾਉਣੇ ਹੋਣ, ਕਹਿਣਗੇ ਹਾਂ, ਇਹ ਦੰਗੋਂ ਵਾਲਾ ਅੱਛਾ ਹੈ, ਇਹ ਦੇ ਦੰਗੋਂ ਵਾਲਾ ਕੰਮ ਅੱਛਾ ਹੈ ਜਿਸ।